ਸਤਿ ਸ਼੍ਰੀ ਅਕਾਲ ਜੀ, ਮੈਂ ਬੀ ਮਨਜੀਤ, ਤੁਸੀਂ ਦੇਖ ਰਹੇ ਹੋ DailyLudhiana News। ਦਾੜ੍ਹੀ ਅਤੇ ਮੁੱਛਾਂ ਮਰਦ ਦੇ ਫੇਸ ਨੂੰ, ਮਰਦ ਦੀ ਸੁੰਦਰਤਾ ਨੂੰ ਚਾਰ ਚੰਦ ਲਗਾ ਦਿੰਦੇ ਨੇ। ਤੁਸੀਂ ਉਹ ਗੱਲ ਤਾਂ ਜ਼ਰੂਰ ਸੁਣੀ ਹੋਏਗੀ, "मूछें हो तो ਨੱਥੂ ਲਾਲ जैसी हो।" ਨਹੀਂ, ਨੱਥੂ ਲਾਲ ਜੈਸੀ ਨਹੀਂ, मूछें हो तो ਕੁੰਦਨ ਲਾਲ जैसी हो। ਅੱਜ ਅਸੀਂ ਲੁਧਿਆਣੇ ਵਿੱਚ ਤੁਹਾਨੂੰ ਉਸ ਪਰਸਨ ਨਾਲ ਮਿਲਵਾ ਰਹੇ ਹਾਂ ਜਿਸ ਪਰਸਨ ਦੀ ਇੱਕ ਇੱਕ ਮੁੱਛ 1.5-1.5 ਫੁੱਟ ਦੀ ਆ, ਦੋਨੇ ਮੁੱਛਾਂ ਮਿਲਾ ਕੇ 3 ਫੁੱਟ ਦੀਆਂ ਨੇ। ਗੱਲ ਕਰਦੇ ਹਾਂ ਕੁੰਦਨ ਲਾਲ ਜੀ ਦੇ ਨਾਲ। ਹਾਂਜੀ ਕੁੰਦਨ ਲਾਲ ਜੀ, ਕੀ ਹਾਲ ਨੇ?
ਵਧੀਆ ਭਾਜੀ, ਠੀਕ ਹੈ ਜੀ।
ਤੁਹਾਡੀਆਂ ਜਿਹੜੀਆਂ ਇਹ ਮੁੱਛਾਂ ਨੇ, ਇਹਨਾਂ ਦਾ ਸਭ ਤੋਂ ਪਹਿਲਾਂ ਸਾਈਜ਼ ਦੱਸੋ ਕੀ ਹੈ?
ਹਾਂਜੀ, ਹਾਂ, ਸਾਈਜ਼ ਦੋਨੋਂ 3 ਫੁੱਟ ਹੈ।
3 ਫੁੱਟ।
ਹਾਂ, ਦੋਨੋਂ 1.5-1.5 ਫੁੱਟ ਦੋਨੋਂ ਮੁੱਛਾਂ।
ਇਹ ਜਿਹੜੀਆਂ ਮੁੱਛਾਂ ਤੁਸੀਂ ਕਦੋਂ ਤੋਂ ਰੱਖਣੀਆਂ ਸ਼ੁਰੂ ਕੀਤੀਆਂ? ਤੁਹਾਨੂੰ ਕਿਸ ਤਰ੍ਹਾਂ ਸ਼ੌਂਕ ਪਿਆ?
ਆਹ ਸ਼ੌਂਕ ਆਪਣਾ ਹੋ ਗਿਆ ਜੀ 25 ਸਾਲ ਦੀ ਉਮਰ 'ਚ ਮੁੱਛਾਂ ਰੱਖਣੀ ਸ਼ੁਰੂ ਕੀਤੀ ਸੀ। ਔਰ ਮੇਰੇ ਸਾਲੀਆਂ ਨੇ ਮਜ਼ਾਕ ਨਾਲ ਸੁੱਤੇ ਹੋਈ ਮੁੱਛਾਂ ਕੱਟਤੀ ਹੈ। ਪਹਿਲਾਂ ਅਗਰਬੱਤੀ ਸੱਟਤੀ, ਫਿਰ ਦੁਬਾਰਾ ਤੀ ਮੁੱਛ, 7 ਸਾਲ ਦੀ ਮਿਹਨਤ ਤੇ ਇੰਨੀ ਮੁੱਛਾਂ ਸੀ। ਔਰ ਸੁੱਤੇ ਹੋਈ ਅਗਰਬੱਤੀ ਕੱਟਤੀ, ਜਲਾਤੀ ਨੇ, ਅਗਰਬੱਤੀ ਨਾਲ ਜਲਾਤੀ। ਫਿਰ ਮੈਂ ਮੂਡ ਖਰਾਬ ਹੋ ਗਿਆ, ਫਿਰ ਦੁਬਾਰਾ ਤੀ ਮੁੱਛਾਂ ਰੱਖੀ ਆ, ਫਿਰ ਸਾਲੀਆਂ ਨੇ ਮੁੱਛਾਂ ਕੱਟਤੀ। ਫਿਰ ਤੀਜੀ ਵਾਰੀ ਫਿਰ ਰੱਖੀ ਆ, ਸਾਲੇ ਦੇ ਵਿਆਹ ਤੇ ਗਿਆ, ਫਿਰ ਸਾਲੇ ਨੇ ਮੁੱਛਾਂ ਕੱਟਤੀ ਆ। ਮੈਂ ਇਹਦੇ ਘਰੇ ਜਾਣਾ ਹੀ ਛੱਡਤਾ। 20 ਸਾਲ ਦੀ ਮਿਹਨਤ ਮਿੱਟੀ 'ਚ ਰਲ ਗਈ। ਹੁਣ ਦੁਬਾਰਾ ਦੀ ਕੀਤੀ ਆ, 13 ਸਾਲ ਹੋ ਗਏ, 15, 14ਵਾਂ ਸਾਲ ਲੱਗ ਗਿਆ ਮੁੱਛਾਂ ਬੰਦਿਆਂ ਨੂੰ।
ਯਾਨੀ ਕਿ ਸਾਲੀਆਂ ਦੇ ਚੈਲੰਜ ਨੇ ਤੁਹਾਡੀਆਂ ਜਿਹੜੀਆਂ ਮੁੱਛਾਂ ਲੰਬੀਆਂ ਕਰਨ ਨੂੰ ਤੁਹਾਨੂੰ ਮਜਬੂਰ ਕੀਤਾ ਹੈਗਾ।
ਉਹ ਕਹਿੰਦਾ ਮੁੱਛਾਂ ਨਾ ਰੱਖ, ਇਹਨੂੰ ਪਿਆਰ ਨਾਲ ਰੱਖ। ਮੈਂ ਕਿਹਾ ਆਪਣਾ ਆਪਣਾ ਸ਼ੌਕ ਹੁੰਦਾ ਮੁੱਛਾਂ ਰੱਖਣ ਦਾ। ਉਹ ਕਹਿੰਦੇ ਫਿਰ ਮੈਂ ਇਹਦੇ ਘਰੇ ਜਾਣਾ ਹੀ ਛੱਡਤਾ। ਆ 13, 14 ਸਾਲ ਹੋ ਗਏ ਇਹਨੂੰ ਘਰੇ ਛੱਡੇ ਉਹਨੂੰ। ਆਂਦੀ ਆ, ਉਹ ਕਹਿੰਦਾ ਮੈਂ ਆ ਜਾਵਾਂ? ਮੈਂ ਕਿਹਾ ਤੂੰ ਆ ਜਾ, ਮੈਂ ਛੱਤ ਤੇ ਜਾ ਕੇ ਸੌਂ ਜਾਵਾਂਗਾ। ਮੈਂ ਮੁੱਛਾਂ ਨਹੀਂ ਕੱਟਣੀ, ਰੱਖਣੀ। ਤੇ ਮੁੱਛਾਂ ਰੱਖਣੀ ਆ, ਕੱਟਣੀ ਨਹੀਂ।
ਇਹ ਤੁਹਾਡੀਆਂ ਮੁੱਛਾਂ ਕਿੰਨੇ ਚਿਰ 'ਚ ਐਡੀਆਂ ਵੱਡੀਆਂ ਹੋ ਗਈਆਂ ਸੀਗੀਆਂ?
ਇਹਨੂੰ ਹੋ ਗਏ 13, 14ਵਾਂ ਸਾਲ ਲੱਗ ਗਿਆ। 14ਵਾਂ ਸਾਲ ਲੱਗ ਗਿਆ ਇਹਨੂੰ ਮੁੱਛਾਂ ਬੰਦਾ ਨੂੰ।
14 ਸਾਲ ਹੋ ਗਏ। ਇਹ ਮੁੱਛਾਂ ਦੇ ਵਿੱਚ ਤੁਸੀਂ ਹੋਰ ਕੁਝ ਵੀ ਮਿਕਸ ਕਰਦੇ ਹੋ ਜਾਂ ਨੈਚੁਰਲੀ ਵਾਲ ਨੇ ਤੁਹਾਡੇ?
ਬਸ ਆਪਣਾ ਆਪਣਾ ਸ਼ੌਂਕ ਹੈ। ਹਾਂਜੀ। ਆਪਣੀ ਮੁੱਛਾਂ।
ਆਪਣੀਆਂ ਮੁੱਛਾਂ ਨੇ?
ਹਾਂਜੀ, ਬੜੇ ਪਿਆਰ ਨਾਲ ਰੱਖਣੀ ਪੜਦੀ ਹੈ।
ਤੁਹਾਡੀਆਂ ਮੁੱਛਾਂ ਨੂੰ ਵੇਖ ਕੇ ਤੁਹਾਨੂੰ ਕਿਸੇ ਪਾਸੇ ਕੋਈ ਆਫਰ ਵੀ ਆਈ ਹੈ ਫਿਲਮਾਂ 'ਚੋਂ ਜਾਂ ਗਾਣਿਆਂ 'ਚੋਂ, ਜਾਂ ਤੁਸੀਂ ਇੱਥੇ ਨਾਰਮਲੀ ਆਪਣਾ ਸ਼ੌਂਕ ਪੂਰਾ ਕਰਦੇ ਹੋ?
ਨਹੀਂ, ਆਪਣਾ ਹੀ ਸ਼ੌਂਕ ਹੈ ਜੀ। ਜੀ। ਆ 20 ਸਾਲ ਹੋ ਗਏ, ਬੰਬੇ ਗਿਆ ਸੀ ਘੁੰਮਣ। ਦਲੀਪ ਕੁਮਾਰ ਮਿਲਿਆ ਬਾਂਦਰਾ ਸਟੇਸ਼ਨ ਤੋਂ ਬਾਹਰ। ਦਲੀਪ ਕੁਮਾਰ ਮਿਲਿਆ, ਆਹਲਾ ਮੁੱਛਾਂ ਵਾਲੇ ਭਾਈ ਕਿੱਥੋਂ ਆਏ ਹੋ? ਮੈਂ ਸਾਹਿਬ ਜੀ ਮੈਂ ਲੁਧਿਆਣੇ ਆਇਆ। ਬੋਲਾ ਬਹਿ, ਤੈਨੂੰ ਘਰੇ ਲੈ ਚਾਹ ਪਿਲਾਵਾਂਗਾ ਤੈਨੂੰ। ਘਰੇ ਜਾ ਕੇ ਗੱਲਬਾਤ ਕੀਤੀ ਦਲੀਪ ਕੁਮਾਰ ਨੇ। ਮੈਂ ਮਜ਼ਾਕ ਮਜ਼ਾਕ 'ਚ ਗੱਲ ਕੀਤੀ, ਮੈਂ ਸਾਹਿਬ ਜੀ ਆਪ ਅਮੀਰ ਕੈਸੇ ਹੁਆ?
ਉਹਨੇ ਗਾਣਾ ਸੁਣਾਇਆ, "दुनिया में रहना तो काम कर प्यारे, हाथ जोड़ कर सबको सलाम कर प्यारे, दुनिया जीने नहीं देगी, पीने नहीं देगी, खाने नहीं देगी, ना कमाने नहीं देगी, दुनिया में रहना तो काम कर प्यारे।"
ਤੁਸੀਂ ਦੁਨੀਆ 'ਚ ਰਹਿਣਾ ਤਾਂ ਮੁੱਛਾਂ ਵੱਡੀਆਂ ਕਰ ਪਿਆਰੇ।
ਹਾਂਜੀ, ਆ ਮੁੱਛਾਂ ਰੱਖਣੀ ਹੈ। ਉਹ ਕਹਿੰਦਾ, ਮੈਨੂੰ ਬੜੀ ਖੁਸ਼ੀ ਹੋਈ, ਬੜਾ ਖੁਸ਼ ਹੋ ਕੇ ਮਿਲਿਆ ਦਲੀਪ ਕੁਮਾਰ। ਮੈਂ ਧਰਮਿੰਦਰ ਨੂੰ ਮਿਲਣ ਗਿਆ, ਉਹ ਕਹਿੰਦੇ ਬਾਹਰ ਗਏ ਆ।
ਅੱਛਾ, ਇੱਕ ਗੱਲ ਦੱਸੋ, ਤੁਹਾਡੀਆਂ ਇਹਨਾਂ ਮੁੱਛਾਂ ਤੋਂ ਤੁਹਾਡੇ ਘਰ ਦੇ ਖੁਸ਼ ਨੇ ਜਾਂ ਉਹਨਾਂ ਨੂੰ ਕੁਝ ਗਲਤ ਤਾਂ ਨਹੀਂ ਮਹਿਸੂਸ ਹੁੰਦਾ?
ਨਹੀਂ, ਨਹੀਂ, ਆਪਣਾ ਆਪਣਾ ਸ਼ੌਂਕ ਹੈ, ਬਾਕੀ ਕਿਸੇ ਦਾ ਸ਼ੌਂਕ ਨਹੀਂ ਮੁੱਛਾਂ ਦਾ। ਮੁੱਛਾਂ ਦਾ ਆਪਣਾ ਹੀ ਸ਼ੌਂਕ ਹੈ ਬਸ, ਮੁੱਛਾਂ ਰੱਖਣ ਦਾ। ਦੇਖਣ ਵਾਲੇ ਬੜੇ ਆਉਂਦੇ ਬੰਦੇ ਦੇਖਣ ਵਾਲੇ।
ਜੀ, ਜੀ।
ਦੇਖਣ ਵਾਲੇ ਬਹੁਤ ਆਉਂਦੇ ਆ, ਫੋਟੋ ਖਿੱਚ ਕੇ ਵੀ ਜਾਂਦੇ ਆ, ਚਾਹ ਪਾਣੀ ਦੇ ਜਾਂਦੇ ਆ। ਬੋਲੇ, "ਯਾਰ, ਤੇਰੀ ਮੁੱਛਾਂ ਬੜੀ ਸੋਹਣੀ ਲੱਗੀ।"
ਜੀ, ਜੀ, ਜੀ।
ਮੈਂ ਕਿਹਾ, ਚਲੋ, ਫੋਟੋ ਫਾਟੋ ਖਿੱਚ ਦੇ ਜਾਂਦੇ 50-100 ਰੁਪਏ ਆਪਣੀ ਖੁਸ਼ੀ ਨਾਲ।
ਤੁਸੀਂ ਕੰਮ ਕੀ ਕਰਦੇ ਹੋ?
ਆਹ ਇੱਥੇ ਲੱਗਿਆ security guard.
Security guard. Security guard ਦੇ ਵਿੱਚ ਵੈਸੇ ਤਾਂ ਮੁੱਛਾਂ ਵਾਲੇ ਸਰਦਾਰ ਜਾਂ ਮੁੱਛਾਂ ਵਾਲਾ ਕੋਈ ਵੀ ਪਰਸਨ ਰੋਹਬਦਾਰ ਰੱਖਦੇ ਨੇ।
ਹਾਂਜੀ।
ਇਹ ਤੁਹਾਡੀਆਂ ਮੁੱਛਾਂ ਨਾਲ ਤੁਹਾਡਾ ਇੰਨਾ ਰੋਹਬ ਹੈਗਾ ਕਿ ਮੇਰੇ ਖਿਆਲ ਨਾਲ ਗਲਤ ਪਰਸਨ ਤਾਂ ਤੁਹਾਡੇ ਦੇਖ ਕੇ ਦੂਰ ਭੱਜ ਜਾਂਦਾ ਹੈਗਾ।
ਨਹੀਂ, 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 ਬੰਦੇ ਬਹੁਤ ਆਉਂਦੇ ਆ। ਮੈਂ ਕਈ ਜਗ੍ਹਾ ਰੇਲਵੇ ਸਟੇਸ਼ਨ 'ਚ ਲਿਆ ਵਾਂ, ਬੱਸ ਸਟੈਂਡ ਤੇ ਲਿਆ ਵਾਂ, ਬੰਦੇ ਘਿਰ ਜਾਂਦੇ ਬਹੁਤ। ਉਹ ਭਾਈ ਤੇਰੇ ਨਾਲ ਫੋਟੋ ਖਿੱਚਣੀ ਆ। ਮੈਂ ਖਿੱਚ ਲਓ ਜੀ, ਮੈਨੂੰ ਬੜੀ ਖੁਸ਼ੀ ਆ। ਫੋਟੋ ਫਾਟੋ ਖਿੱਚ ਕੇ ਦੇ ਆ ਬੜੇ। ਕਈ ਜਗ੍ਹਾ ਜਾਂਦਾ ਘੁੰਮ ਫਿਰ। ਦਿੱਲੀ ਗਿਆ, ਸਟੇਸ਼ਨ ਤੋਂ ਬਾਹਰ ਨਿਕਲਿਆ, ਉਹ ਆਇਆ ਅਫਸਰ, ਮੈਂ ਸਲਾਮੀ ਦੀ ਸਾਈ, "ਜੈ ਹਿੰਦ।" ਮੈਂ ਕਿਹਾ, "ਜੈ ਹਿੰਦ।" ਉਹ, "ਹਾਂ ਫੌਜੀ ਮੁੱਛਾਂ ਵਾਲੇ ਭਾਈ, ਕਿੱਥੋਂ ਆਏ ਹੋ?" ਮੈਂ ਕਿਹਾ, "ਲੁਧਿਆਣੇ ਆਏ ਆ।" ਬੋਲੇ, "ਆਇਡੈਂਟੀ ਕਾਰਡ ਦਿਖਾ ਦੇ।" ਆਇਡੈਂਟੀ ਕਾਰਡ ਦਿਖਾਇਆ। ਬੋਲੇ, "ਬਹੁਤ ਖੁਸ਼ੀ ਹੈ ਮੈਨੂੰ ਲੁਧਿਆਣਾ ਤੇਰੀ ਮੁੱਛਾਂ ਰੱਖ ਕੇ।" ਔਰ ਫੋਟੋ ਖਿਚਾ ਕੇ ਗਿਆ, ਬੜਾ ਖੁਸ਼ ਹੋ ਕੇ ਮਿਲਿਆ।
ਇਹ ਮੁੱਛਾਂ ਅੱਗੇ ਅਗਾਂਹ ਲਾਈਫ ਵਿੱਚ ਇਸ ਤਰ੍ਹਾਂ ਹੀ ਰੱਖੋਗੇ ਜਾਂ ਜੇ ਕਿਤੇ ਜ਼ਰੂਰਤ ਪਈ ਇਹਨੂੰ ਤੁਸੀਂ ਕਟਵਾਓਗੇ ਤਾਂ ਨਹੀਂ?
ਨਹੀਂ, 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 कभी नहीं कटानी। जब तक जिंदगी है ਵਧਾਉਂਦਾ ਰਹਾਂਗਾ ਮੁੱਛਾਂ, ਕਟਾਣੀ ਨਹੀਂ ਬਸ। ਆਹ ਲਾ ਲਓ ਸਾਹਿਬ, ਉਹਨੂੰ ਹੋ ਗਏ 13, 14ਵਾਂ ਸਾਲ ਲੱਗ ਵਧਾਉਂਦੇ ਨੂੰ ਮੁੱਛਾਂ ਨੂੰ। 2 ਘੰਟੇ ਲੱਗ ਜਾਂਦੇ ਮੁੱਛਾਂ ਫਿੱਟ ਕਰਨ ਨੂੰ।
ਇਹ ਤੁਹਾਡਾ ਸ਼ੌਂਕ ਵੀ ਹੈ, ਤੁਹਾਡਾ ਪੈਸ਼ਨ ਵੀ ਹੈ?
ਨਹੀਂ, ਆਪਣਾ ਸ਼ੌਂਕ ਹੈ ਜੀ।
ਜੀ, ਜੀ।
ਮੈਂ ਸਵੇਰੇ ਉੱਠਦਾ ਮੈਂ 6 ਵਜੇ, ਨਹਾ ਧੋ ਕੇ 7 ਵਜ ਜਾਂਦੇ ਆ। ਫਿਰ ਬਾਅਦ ਮੁੱਛਾਂ ਫਿੱਟ ਕਰਨੀ ਸ਼ੁਰੂ ਕਰ ਦਿੰਦਾ, 2 ਘੰਟੇ ਲੱਗ ਜਾਂਦੇ ਮੁੱਛਾਂ ਫਿੱਟ ਕਰਨ ਨੂੰ।
2 ਘੰਟੇ?
ਹਾਂਜੀ, 2 ਘੰਟੇ ਲੱਗ ਜਾਂਦੇ ਰੋਜ਼ ਦੇ।
ਤੇ ਰਾਤ ਨੂੰ ਫਿਰ ਕੀ ਕਰਦੇ ਹੋ? ਢਿੱਲੀਆਂ ਛੱਡ ਜੀ।
ਪਾਣੀ ਢਿੱਲੀ ਕਰ ਜਾਂਦੇ ਆ। ਹਾਂਜੀ, ਰਾਤੀ ਪਾਣੀ ਨਾਲ ਢਿੱਲੀ ਕੀਤੀ, ਕੰਨ 'ਚ ਲਪੇਟ ਜਾਂਦੇ ਆ।
ਜੀ, ਜੀ, ਜੀ।
ਹਾਂਜੀ।
ਜਿਸ ਤਰ੍ਹਾਂ ਕਿ ਕੁੰਦਨ ਲਾਲ ਜੀ ਨੇ ਕਿਹਾ ਕਿ ਇਹ ਜਿਹੜੀਆਂ ਮੁੱਛਾਂ ਉਹਨਾਂ ਦੀਆਂ ਨੈਚੁਰਲ ਨੇ, ਇਹਨਾਂ ਨੂੰ ਟਿਕਾਉਣ ਵਾਸਤੇ, ਇਹਨਾਂ ਨੂੰ ਬਣਾਉਣ ਵਾਸਤੇ, ਇਹਨਾਂ ਨੂੰ ਅਸਲੀ ਰੂਪ ਰੇਖਾ ਦੇਣ ਵਾਸਤੇ ਇਹਨਾਂ ਨੂੰ ਘੱਟੋ ਘੱਟ 2 ਘੰਟੇ ਲੱਗ ਜਾਂਦੇ ਨੇ। ਇਹ ਬੰਬੇ ਵਿੱਚ ਵੀ ਗਏ, ਦਲੀਪ ਕੁਮਾਰ ਨੂੰ ਮਿਲੇ, ਧਰਮਿੰਦਰ ਨੂੰ ਮਿਲੇ, ਦਲੀਪ ਕੁਮਾਰ ਨੇ ਇਹਨਾਂ ਦੀ ਸਗੋਂ ਸਿਫਤ ਹੀ ਕੀਤੀ। ਸੋ ਇਹਨਾਂ ਦੀ ਹੌਸਲਾ ਅਫਜ਼ਾਈ ਤਾਂ ਬਣਦੀ ਆ। ਬੇਸ਼ੱਕ ਪੇਸ਼ੇ ਤੋਂ ਇਹ ਇੱਕ ਸ਼ਾਪ ਦੇ ਉੱਤੇ ਇੱਕ ਸਿਕਿਉਰਿਟੀ ਗਾਰਡ ਦਾ ਕੰਮ ਕਰਦੇ ਨੇ, ਲੇਕਿਨ ਅੱਜ ਵੀ ਇਹਨਾਂ ਦੇ ਚਿਹਰੇ ਦੇ ਉੱਤੇ ਨੂਰ ਦੇਖਿਆ ਜਾ ਸਕਦਾ ਹੈ। ਨੂਰ ਇਹ ਨਹੀਂ ਹੈ ਕਿ ਕੰਮ ਕਰਦੇ, ਨੂਰ ਇਹ ਆ ਕਿ ਇਹਨਾਂ ਦੇ ਚਿਹਰੇ ਤੇ ਮੁੱਛਾਂ, ਲੁਧਿਆਣੇ ਵਿੱਚ ਇਹਨਾਂ ਦੀ ਮੁੱਛਾਂ ਵਰਗੀਆਂ ਮੁੱਛਾਂ ਕਿਸੇ ਦੀਆਂ ਨਹੀਂ ਹੈ। ਇਸ ਦੇ ਨਾਲ ਹੀ ਕੈਮਰਾ ਪਰਸਨ ਰੋਹਿਤ ਦੇ ਨਾਲ ਬੀ ਮਨਜੀਤ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।